ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਦੋਸਤੋ ਤੁਹਾਡਾ stories classic ਚੈਨਲ ਦੇ ਵਿੱਚ। ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ ਅਤੇ ਤੁਸੀਂ ਅੱਗੇ ਸ਼ੇਅਰ ਵੀ ਕਰੋਗੇ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਮੇਰਾ ਨਾਮ ਖੁਸ਼ਬੂ ਹੈ। ਮੈਂ ਪੰਜਾਬ ਦੇ ਇੱਕ ਪਿੰਡ ਵਿੱਚ ਰਹਿੰਦੀ ਹਾਂ। ਮੇਰੀ ਜ਼ਿੰਦਗੀ ਇੱਕ ਅਜੀਬ ਤਰੀਕੇ ਨਾਲ ਗੁਜ਼ਰੀ ਕਿਉਂਕਿ ਮੈਨੂੰ ਕਿਸੇ ਦੀ ਕੀਤੀ ਗਲਤੀ ਦਾ ਕਰਜ਼ਾ ਚੁਕਾਉਣਾ ਪਿਆ। ਅਸੀਂ ਦੋ ਭੈਣਾਂ ਤੇ ਇੱਕ ਭਰਾ ਸੀ। ਮੇਰੀ ਵੱਡੀ ਭੈਣ ਸੁਲਝੀ ਹੋਈ ਤੇ ਬਹੁਤ ਹੀ ਖੂਬਸੂਰਤ ਸੀ। ਮੈਂ ਵੀ ਬਿਲਕੁਲ ਆਪਣੀ ਭੈਣ ਦੀ ਤਰ੍ਹਾਂ ਹੀ ਬਣਨਾ ਚਾਹੁੰਦੀ ਸੀ। ਉਹ ਕੋਈ ਵੀ ਕੰਮ ਕਰਦੀ ਤਾਂ ਮੈਂ ਉਸ ਨੂੰ ਦੇਖ ਕੇ ਉਸੇ ਤਰ੍ਹਾਂ ਹੀ ਕੰਮ ਕਰਨਾ। ਜੇਕਰ ਉਹ ਖਾਣਾ ਬਣਾਉਂਦੀ ਤਾਂ ਸਾਰੇ ਉਸਦੇ ਖਾਣੇ ਦੀ ਤਾਰੀਫ਼ ਕਰਦੇ। ਮੈਨੂੰ ਹੁੰਦਾ ਕਿ ਮੈਂ ਵੀ ਇੱਦਾਂ ਦਾ ਹੀ ਖਾਣਾ ਬਣਾਵਾਂ ਤਾਂ ਸਾਰੇ ਮੇਰੀ ਵੀ ਤਾਰੀਫ਼ ਇੱਦਾਂ ਹੀ ਕਰਨਗੇ। ਇਹ ਮੇਰੀ ਸਭ ਤੋਂ ਵੱਡੀ ਗਲਤੀ ਸੀ। ਮੇਰੇ ਪਾਪਾ ਨੇ ਵੱਡੀ ਭੈਣ ਨੂੰ ਕਹਿਣਾ ਕਿ ਤੂੰ ਸਭ ਪਾਸੇ ਸੰਭਲ ਕੇ ਚੱਲਣਾ ਹੈ ਕਿਉਂਕਿ ਛੋਟੇ ਭੈਣ ਭਰਾ ਵੀ ਤੇਰੀ ਰੀਸ ਕਰਦੇ ਹਨ। ਸਾਨੂੰ ਸੀ ਕਿ ਵੱਡੀ ਭੈਣ ਤਾਂ ਕਦੇ ਕੋਈ ਗਲਤੀ ਕਰ ਹੀ ਨਹੀਂ ਸਕਦੀ, ਪਰ ਵਕਤ ਨੇ ਸਭ ਸਾਬਤ ਕਰ ਦਿੱਤਾ ਕਿ ਇਹ ਤਾਂ ਸਾਡਾ ਵਹਿਮ ਸੀ। ਭੈਣ ਵੀ ਤਾਂ ਇਨਸਾਨ ਸੀ। ਇਨਸਾਨ ਦੀ ਫਿਤਰਤ ਵਿੱਚ ਗਲਤ ਸਹੀ ਦੋਵੇਂ ਹੁੰਦੇ ਹਨ। ਮੇਰੀ ਭੈਣ ਬਹੁਤ ਜ਼ਿਆਦਾ ਖੂਬਸੂਰਤ ਸੀ, ਇਸ ਕਰਕੇ ਉਸ ਲਈ ਰਿਸ਼ਤੇ 'ਤੇ ਰਿਸ਼ਤੇ ਆਉਂਦੇ ਸਨ। ਕਈ ਰਿਸ਼ਤੇਦਾਰ ਵੀ ਰਿਸ਼ਤੇ ਲੈ ਲੈ ਕੇ ਆਉਣ ਲੱਗੇ, ਪਰ ਮੇਰੇ ਪਾਪਾ ਨੂੰ ਸੀ ਕਿ ਮੈਂ ਰਿਸ਼ਤੇਦਾਰੀ ਵਿੱਚ ਮੇਰੀ ਵੱਡੀ ਭੈਣ ਦਾ ਵਿਆਹ ਨਹੀਂ ਕਰਨਾ। ਥੋੜ੍ਹੇ ਟਾਈਮ ਬਾਅਦ ਪਾਪਾ ਨੂੰ ਬਾਹਰੋਂ ਬਾਹਰ ਕਿਸੇ ਨੇ ਮੁੰਡੇ ਦੀ ਦੱਸ ਪਾਈ। ਪਾਪਾ ਮੁੰਡਾ ਦੇਖ ਆਏ ਅਤੇ ਉਹਨਾਂ ਨੂੰ ਹਾਂ ਵੀ ਕਰ ਆਏ ਕਿ ਤੁਸੀਂ ਕੁੜੀ ਦੇਖ ਆਇਓ। ਅਤੇ ਪਾਪਾ ਨੇ ਘਰ ਆ ਕੇ ਮੰਮੀ ਨੂੰ ਕਿਹਾ ਕਿ ਮੈਂ ਆਪਣੀ ਵੱਡੀ ਕੁੜੀ ਵਾਸਤੇ ਰਿਸ਼ਤਾ ਦੇਖ ਆਇਆ ਹਾਂ। ਬਹੁਤ ਹੀ ਵਧੀਆ ਪੜ੍ਹਿਆ ਲਿਖਿਆ ਪਰਿਵਾਰ ਹੈ। ਮੇਰੀ ਵੱਡੀ ਭੈਣ ਨੇ ਜਦੋਂ ਇਹ ਗੱਲ ਸੁਣੀ ਤਾਂ ਉਹ ਆਪਣੇ ਕਮਰੇ ਵਿੱਚ ਜਾ ਕੇ ਰੋਣ ਲੱਗ ਪਈ ਕਿ ਤੁਸੀਂ ਹਾਂ ਵੀ ਕਰ ਆਏ ਅਤੇ ਮੈਨੂੰ ਇੱਕ ਵਾਰ ਵੀ ਪੁੱਛਿਆ ਨਹੀਂ। ਦੀਦੀ ਦੀ ਗੱਲ ਕਿਸੇ ਨੇ ਨਾ ਸੁਣੀ। ਮੰਮੀ ਅੰਦਰ ਆ ਕੇ ਬੋਲੇ, ਢੰਗ ਦੇ ਕੱਪੜੇ ਪਾ ਲੈ, ਤੈਨੂੰ ਅੱਜ ਮੁੰਡੇ ਵਾਲਿਆਂ ਨੇ ਦੇਖਣ ਆਉਣਾ। ਦੀਦੀ ਨੇ ਉਲਟਾ ਕੇ ਮੰਮੀ ਨੂੰ ਕਿਹਾ ਕਿ ਤੁਸੀਂ ਮੈਨੂੰ ਇੱਕ ਵਾਰ ਤਾਂ ਪੁੱਛ ਲੈਂਦੇ ਕਿ ਮੈਂ ਵਿਆਹ ਕਰਵਾਉਣਾ ਹੈ ਜਾਂ ਨਹੀਂ। ਤਾਂ ਅੱਗੋਂ ਮੰਮੀ ਨੇ ਕਿਹਾ, ਮੈਨੂੰ ਨਹੀਂ ਪਤਾ, ਇਸ ਬਾਰੇ ਤੂੰ ਆਪਣੇ ਪਾਪਾ ਨਾਲ ਗੱਲ ਕਰ ਲੈ। ਚਲੋ ਮੁੰਡੇ ਵਾਲੇ ਆ ਗਏ, ਮੁੰਡੇ ਦੀ ਮਾਂ ਅਤੇ ਭੈਣ। ਮੁੰਡੇ ਵਾਲਿਆਂ ਨੇ ਜਦੋਂ ਦੀਦੀ ਨੂੰ ਦੇਖਿਆ ਤਾਂ ਉਹਨਾਂ ਨੂੰ ਦੀਦੀ ਪਸੰਦ ਆ ਗਈ। ਮੁੰਡੇ ਦੀ ਭੈਣ ਦਾ ਸੁਭਾਅ ਬਹੁਤ ਹੀ ਜ਼ਿਆਦਾ ਚੰਗਾ ਸੀ। ਮੇਰੀ ਵੱਡੀ ਭੈਣ ਤੇ ਮੁੰਡੇ ਦੀ ਭੈਣ ਆਪਸ ਵਿੱਚ ਇਸ ਤਰ੍ਹਾਂ ਗੱਲਾਂ ਕਰਨ ਲੱਗ ਪਈਆਂ ਜਿਵੇਂ ਇੱਕ ਦੂਜੇ ਨੂੰ ਬਹੁਤ ਚਿਰ ਤੋਂ ਜਾਣਦੀਆਂ ਹਨ। ਉਹ ਭੈਣ ਨੂੰ ਸ਼ਗਨ ਪਾ ਗਏ ਅਤੇ ਹੁਣ ਭੈਣ ਵੀ ਖੁਸ਼ ਸੀ ਕਿਉਂਕਿ ਉਹਨਾਂ ਦਾ ਪਰਿਵਾਰ ਭੈਣ ਨੂੰ ਬਹੁਤ ਪਸੰਦ ਆਇਆ। ਸਾਡੇ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ ਲੱਗੀਆਂ, ਪਰ ਇਹ ਗੱਲ ਕੋਈ ਵੀ ਨਹੀਂ ਜਾਣਦਾ ਸੀ ਕਿ ਇਹ ਖੁਸ਼ੀਆਂ ਦਾ ਮਾਹੌਲ ਬਹੁਤ ਹੀ ਜਲਦ ਗਮ ਵਿੱਚ ਬਦਲਣ ਵਾਲਾ ਹੈ। ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਸੀ। ਦੀਦੀ ਵੀ ਸਾਰੇ ਕੰਮਾਂ ਵਿੱਚ ਖੁਸ਼ੀ-ਖੁਸ਼ੀ ਹਿੱਸਾ ਲੈ ਰਹੀ ਸੀ। ਆਪਣੇ ਦਾਜ ਦਾ ਸਾਰਾ ਸਮਾਨ ਉਸਨੇ ਆਪਣੇ ਹੱਥੀਂ ਬਣਾਇਆ।
ਮਹਿੰਦੀ ਵਾਲਾ ਦਿਨ ਆ ਗਿਆ। ਉਸਨੇ ਆਪਣੇ ਹੱਥਾਂ ਉੱਪਰ ਮਹਿੰਦੀ ਲਗਵਾਈ। ਉਸ ਤੋਂ ਇੱਕ ਦਿਨ ਬਾਅਦ ਬਰਾਤ ਨੇ ਆਉਣਾ ਸੀ। ਦੀਦੀ ਪਾਰਲਰ ਵਿੱਚ ਤਿਆਰ ਹੋਣ ਲਈ ਗਈ ਅਤੇ ਬਹੁਤ ਵਧੀਆ ਤਿਆਰ ਹੋ ਕੇ ਆਪਣੇ ਕਮਰੇ ਵਿੱਚ ਬੈਠ ਗਈ। ਬਰਾਤ ਵੀ ਦਰਵਾਜ਼ੇ 'ਤੇ ਆ ਗਈ। ਮੁੰਡਾ ਬਹੁਤ ਹੀ ਜ਼ਿਆਦਾ ਸੋਹਣਾ ਅਤੇ ਸੁਨੱਖਾ ਸੀ। ਮੈਂ ਸੋਚਿਆ ਕਿ ਮੈਂ ਦੀਦੀ ਨੂੰ ਦੱਸ ਕੇ ਆਉਂਦੀ ਹਾਂ ਕਿ ਤੇਰੇ ਕਰਮਾਂ ਵਿੱਚ ਤਾਂ ਸ਼ਹਿਜ਼ਾਦਾ ਲਿਖਿਆ। ਪਰ ਜਦੋਂ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਉੱਥੇ ਦੀਦੀ ਨਹੀਂ ਸੀ। ਮੈਂ ਬਾਹਰ ਆ ਕੇ ਮੰਮੀ ਨੂੰ ਦੱਸਿਆ ਤਾਂ ਮੰਮੀ ਕਹਿੰਦੇ, ਉੱਥੇ ਹੀ ਹੋਣੀ ਆ, ਤੂੰ ਪਰੇ ਹੋ, ਮੈਨੂੰ ਰਿਸ਼ਤੇਦਾਰਾਂ ਨੂੰ ਮਿਲ ਲੈਣ ਦੇ। ਮੈਂ ਸਾਰੇ ਕਮਰਿਆਂ ਵਿੱਚ ਦੀਦੀ ਨੂੰ ਦੇਖ ਕੇ ਆਈ ਸੀ, ਪਰ ਦੀਦੀ ਕਿਤੇ ਵੀ ਨਹੀਂ ਸੀ। ਮੈਂ ਮੰਮੀ ਨੂੰ ਬਾਂਹ ਫੜ ਕੇ ਇੱਕ ਪਾਸੇ ਲੈ ਗਈ ਤੇ ਝੰਜੋੜ ਕੇ ਕਿਹਾ ਕਿ ਮੰਮੀ, ਦੀਦੀ ਸੱਚੀ ਕਿਤੇ ਵੀ ਨਹੀਂ ਹੈ, ਮੈਨੂੰ ਬਹੁਤ ਘਬਰਾਹਟ ਹੋ ਰਹੀ ਆ। ਤਾਂ ਮੰਮੀ ਕਹਿੰਦੀ, ਚੱਲ ਤੇਰੀ ਘਬਰਾਹਟ ਮੈਂ ਦੂਰ ਕਰਦੀ ਹਾਂ। ਮੰਮੀ ਮੇਰੇ ਨਾਲ ਆਈ ਤੇ ਅਸੀਂ ਮਾਵਾਂ ਧੀਆਂ ਉਸ ਨੂੰ ਸਾਰੇ ਕਿਤੇ ਲੱਭਣ ਲੱਗੀਆਂ। ਉਹ ਸਾਨੂੰ ਕਿਤੇ ਨਾ ਮਿਲੀ ਤਾਂ ਸਾਡੇ ਰੰਗ ਉੱਡ ਗਏ। ਉੱਧਰ ਆਨੰਦ ਕਾਰਜ ਦਾ ਟਾਈਮ ਨੇੜੇ ਆ ਰਿਹਾ ਸੀ। ਸਾਡੇ ਮਗਰ ਪਾਪਾ ਵੀ ਆ ਗਏ। ਕਹਿੰਦੇ, ਕਿੰਨਾ ਟਾਈਮ ਹੋਰ ਲੱਗੇਗਾ, ਆਨੰਦ ਕਾਰਜ ਦਾ ਟਾਈਮ ਹੋ ਰਿਹਾ ਹੈ। ਵਿਆਹ ਦੀ ਟੈਨਸ਼ਨ ਅਤੇ ਆਪਣੀ ਪਿਆਰੀ ਧੀ ਦੀ ਵਿਦਾਈ ਕਰਕੇ ਪਾਪਾ ਦੀਆਂ ਅੱਖਾਂ ਵੀ ਲਾਲ ਹੋਈਆਂ ਪਈਆਂ ਸੀ। ਪਰ ਪਾਪਾ ਨੂੰ ਕੀ ਪਤਾ ਸੀ ਕਿ ਉਹਨਾਂ ਦੀ ਪਿਆਰੀ ਧੀ ਉਹਨਾਂ ਦੀ ਇੱਜ਼ਤ ਨੂੰ ਤਾਰ-ਤਾਰ ਕਰਕੇ ਚਲੀ ਗਈ ਹੈ। ਮੰਮੀ ਪਾਪਾ ਦੇ ਸਾਹਮਣੇ ਰੋਣ ਲੱਗੀ। ਮਨਪ੍ਰੀਤ ਆਪਣੇ ਕਮਰੇ ਵਿੱਚ ਨਹੀਂ ਹੈ। ਪਹਿਲਾਂ ਤਾਂ ਪਾਪਾ ਨੂੰ ਯਕੀਨ ਨਹੀਂ ਹੋਇਆ, ਕਿਉਂਕਿ ਮਨਪ੍ਰੀਤ ਦੀਦੀ ਚੰਗੇ ਹੀ ਬਹੁਤ ਸੀ। ਪਾਪਾ ਵੀ ਮੱਥੇ 'ਤੇ ਹੱਥ ਰੱਖ ਕੇ ਬੈਠ ਗਏ ਤੇ ਬੋਲੇ ਕਿ ਬਾਹਰ ਮੇਰੀ ਇੱਜ਼ਤ ਦਾ ਕੀ ਹੋਊ, ਹੁਣ ਮੈਂ ਬਾਹਰ ਜਾ ਕੇ ਕੀ ਮੂੰਹ ਦਿਖਾਵਾਂ, ਮੈਂ ਤਾਂ ਲੁੱਟਿਆ ਪੱਟਿਆ ਗਿਆ। ਫਿਰ ਮੇਰੀ ਮੰਮੀ ਨੇ ਕਿਹਾ ਕਿ ਤੁਸੀਂ ਘਬਰਾਓ ਨਾ, ਮੈਂ ਬਾਹਰ ਜਾ ਕੇ ਸਭ ਦੇਖਦੀ ਹਾਂ। ਮੰਮੀ ਬਾਹਰ ਗਏ ਅਤੇ ਮੁੰਡੇ ਦੀ ਮਾਂ ਨੂੰ ਇੱਕ ਪਾਸੇ ਕਰਕੇ ਕਹਿਣ ਲੱਗੇ ਕਿ ਸਾਡੀ ਕੁੜੀ, ਤੁਹਾਡੀ ਹੋਣ ਵਾਲੀ ਨੂੰਹ ਘਰੋਂ ਭੱਜ ਗਈ ਹੈ। ਮੁੰਡੇ ਦੀ ਮਾਂ ਉੱਚੀ-ਉੱਚੀ ਬੋਲਣ ਲੱਗੀ ਤਾਂ ਮੰਮੀ ਨੇ ਉਸ ਨੂੰ ਚੁੱਪ ਕਰਾਉਂਦੇ ਹੋਏ ਕਿਹਾ, ਜੇ ਤੁਸੀਂ ਠੀਕ ਸਮਝੋ ਤਾਂ ਅਸੀਂ ਛੋਟੀ ਕੁੜੀ ਤੋਰਨ ਨੂੰ ਤਿਆਰ ਹਾਂ। ਇਸ ਨਾਲ ਤੁਹਾਡੀ ਵੀ ਬਰਾਤ ਵਾਪਸ ਨਹੀਂ ਜਾਵੇਗੀ ਅਤੇ ਸਾਡੀ ਵੀ ਇੱਜ਼ਤ ਬਚ ਜਾਵੇਗੀ। ਮੁੰਡੇ ਦੀ ਮਾਂ ਨੇ ਮੁੰਡੇ ਨੂੰ ਦੱਸਿਆ ਤਾਂ ਮੁੰਡੇ ਨੇ ਕਿਹਾ, ਠੀਕ ਆ। ਫਿਰ ਮੇਰੀ ਮਾਂ ਮੇਰੇ ਕੋਲ ਆ ਕੇ ਮੇਰੀਆਂ ਮਿੰਨਤਾਂ ਕੱਢਣ ਲੱਗੀ ਕਿ ਹੁਣ ਤੂੰ ਹੀ ਆ ਜੋ ਸਾਡੀ ਇੱਜ਼ਤ ਬਚਾ ਸਕਦੀ ਆਂ, ਤਾਂ ਮੈਂ ਇਹ ਸਾਰੇ ਮਾਹੌਲ ਨੂੰ ਦੇਖਦੇ ਹੋਏ ਹਾਂ ਕਰ ਦਿੱਤੀ। ਮੇਰਾ ਵਿਆਹ ਹੋ ਗਿਆ ਤੇ ਮੈਂ ਰਾਜ਼ੀ ਖੁਸ਼ੀ ਆਪਣੇ ਘਰੇ ਰਹਿਣ ਲੱਗੀ। ਸਮਾਂ ਲੰਘਦਾ ਗਿਆ ਅਤੇ ਇੱਕ ਦਿਨ ਮੈਂ ਆਪਣੇ ਪੇਕੇ ਆਈ ਹੋਈ ਸੀ। ਸ਼ਾਮ ਨੂੰ ਮੈਂ ਕੀ ਵੇਖਿਆ ਕਿ ਮੇਰੇ ਪਾਪਾ ਲੁਕ-ਲੁਕ ਕੇ ਉੱਪਰ ਨੂੰ ਛੱਤ ਵੱਲ ਜਾ ਰਹੇ ਸੀ। ਹੱਥ ਵਿੱਚ ਉਹਨਾਂ ਦੇ ਦੁੱਧ ਦਾ ਗਿਲਾਸ ਸੀ ਅਤੇ ਮੈਂ ਵੀ ਹੌਲੀ-ਹੌਲੀ ਉਹਨਾਂ ਦੇ ਪਿੱਛੇ ਗਈ। ਪਾਪਾ ਨੇ ਉਹ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਜਿੱਥੇ ਦੀਦੀ ਦਾ ਸਾਰਾ ਸਮਾਨ ਸੁੱਟ ਕੇ ਜਿੰਦਰਾ ਲਾ ਦਿੱਤਾ ਸੀ। ਪਾਪਾ ਅੰਦਰ ਗਏ ਤਾਂ ਜਦੋਂ ਮੈਂ ਹੌਲੀ-ਹੌਲੀ ਅੰਦਰ ਦੇਖਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅੰਦਰ ਮਰੀਅਲ ਜਿਹੀ ਕੁੜੀ ਬੈਠੀ ਸੀ। ਪਾਪਾ ਨੇ ਉਸ ਨੂੰ ਦੁੱਧ ਦਾ ਗਿਲਾਸ ਫੜਾਉਂਦੇ ਹੋਏ ਕਿਹਾ, ਤੇਰੇ ਕੀਤੇ ਦੀ ਇਹੀ ਸਜ਼ਾ ਹੈ ਜੋ ਤੂੰ ਮਰਦੇ ਦਮ ਤੱਕ ਭੁਗਤੇਂਗੀ।
ਮੇਰੇ ਤੋਂ ਦੇਖਿਆ ਨਾ ਗਿਆ ਤੇ ਮੈਂ ਵੀ ਅੰਦਰ ਚਲੀ ਗਈ। ਅੰਦਰ ਤਾਂ ਮਨਪ੍ਰੀਤ ਦੀਦੀ ਸੀ। ਮੈਂ ਪਾਪਾ ਨੂੰ ਕਿਹਾ, ਇਹ ਕੀ ਕਰ ਰਹੇ ਹੋ, ਇਹ ਤਾਂ ਦੀਦੀ ਆ। ਉਹਨਾਂ ਨੇ ਮੈਨੂੰ ਕਮਰੇ ਵਿੱਚੋਂ ਧੱਕਾ ਦੇ ਕੇ ਬਾਹਰ ਕੱਢ ਦਿੱਤਾ ਅਤੇ ਕਿਹਾ ਕਿ ਤੂੰ ਜਾ ਇੱਥੋਂ। ਮੈਂ ਆਪਣੀ ਮਾਂ ਅਤੇ ਭਰਾ ਨੂੰ ਬੁਲਾ ਲਿਆਈ। ਜਦੋਂ ਅਸੀਂ ਪਾਪਾ ਨੂੰ ਪੁੱਛਿਆ ਤਾਂ ਪਾਪਾ ਨੇ ਕਿਹਾ ਕਿ ਜਦੋਂ ਇਹ ਘਰੋਂ ਭੱਜੀ ਸੀ, ਇਹ ਉਸੇ ਦਿਨ ਹੀ ਘਰ ਆ ਗਈ ਸੀ, ਕਿਉਂਕਿ ਇਸ ਦਾ ਆਸ਼ਿਕ ਇਸ ਨੂੰ ਨਾਲ ਲੈ ਕੇ ਨਹੀਂ ਗਿਆ। ਜਦੋਂ ਤੇਰੀ ਵਿਦਾਈ ਹੋ ਰਹੀ ਸੀ ਤਾਂ ਮੈਂ ਇਸ ਨੂੰ ਆਉਂਦੀ ਨੂੰ ਦੇਖ ਲਿਆ ਸੀ ਤੇ ਇਸ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਤਾਂ ਜੋ ਘਰ ਦਾ ਮਾਹੌਲ ਹੋਰ ਖਰਾਬ ਨਾ ਹੋਵੇ। ਇਹ ਉਸ ਦਿਨ ਤੋਂ ਇਸ ਕਮਰੇ ਵਿੱਚ ਪਲ-ਪਲ ਮਰ ਰਹੀ ਆ। ਅਸੀਂ ਪਾਪਾ ਨੂੰ ਕਿਹਾ ਕਿ ਹੁਣ ਇਸ ਨੂੰ ਛੱਡ ਦਿਓ ਅਤੇ ਮਾਫ਼ ਕਰ ਦਿਓ, ਗਲਤੀ ਇਨਸਾਨ ਤੋਂ ਹੀ ਹੁੰਦੀ ਹੈ। ਪਾਪਾ ਨੇ ਸਾਡੇ ਕਹਿਣ ਤੇ ਦੀਦੀ ਨੂੰ ਬਾਹਰ ਕੱਢ ਦਿੱਤਾ, ਪਰ ਮਾਫ਼ ਅਜੇ ਤੱਕ ਵੀ ਨਹੀਂ ਕੀਤਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ ਅਤੇ ਤੁਸੀਂ ਲਾਈਕ ਸ਼ੇਅਰ ਵੀ ਜ਼ਰੂਰ ਕਰੋਗੇ ਤੇ ਸਾਡੇ ਚੈਨਲ ਨੂੰ ਜੇ ਹਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ ਜੀ, ਤਾਂ ਜੋ ਸਾਡੀਆਂ ਆਉਣ ਵਾਲੀਆਂ ਹੋਰ ਵੀ ਨਵੀਆਂ-ਨਵੀਆਂ ਕਹਾਣੀਆਂ ਤੁਸੀਂ ਦੇਖ ਸਕੋ। ਧੰਨਵਾਦ ਜੀ।